ਦੇਸ਼ਾਂ ਮੀਟਿੰਗ 'ਚ ਰਾਾਇਆ ਬੁਢਿੰਗ ਲੈ ਚੁੱਕੇ ਬੁੱਡੇ ਨਾਲੇ ਤੇ ਸਵਾਲ ਮਨਪ੍ਰੀਤ ਬਾਦਲ ਨੂੰ ਦਿੱਤਾ ਜਵਾਬ ਸੋਕ ਕਾਫੀ ਕਾਫੀ ਮੁੱਦਿਆਂ ਤੇ ਚਰਚਾ ਹੋਈ ਸਮਾਜ ਸਿਟੀਜ਼ ਤੇ ਗੱਲ ਹੋਈ ਮਨਰੇਗਾ ਤੇ ਗੱਲ ਹੋਈ ਆ ਆਵਾਸ ਯੋਜਨਾ ਤੇ ਗੱਲ ਹੋਈ ਬਹੁਤ ਸਾਰੇ ਐਸੇ ਇਸ਼ੂਸ ਤੇ ਗੱਲ ਹੋਈ ਜਿਹਦੀ ਜਾਣਕਾਰੀ ਜਿਹੜੇ ਚੁਣੇ ਹੋਏ ਨੁਮਾਇੰਦਿਆਂ ਨੂੰ ਐਡਮਿਨਿਸਟ੍ਰੇਸ਼ਨ ਜਾਂ ਅਫੀਸਰ ਨਹੀਂ ਦਿੱਤੀ ਉਨੀ ਚੁਕਤਾ ਇਹ ਹੋਇਆ ਕਿ ਹਜੇ ਵੀ 스마트 ਸਿਟੀ ਮਿਸ਼ਨ ਦੇ ਤਹਿਤ ਜਿਹੜੇ ਪੰਜ ਪ੍ਰੋਜੈਕਟ ਜਿਹੜੇ ਨੇ ਉਹ ਬਾਕੀ ਨੇ ਸੋ ਜਿਹੜੇ ਕੰਪਲੀਟ ਹੋਏ ਆ ਮਗਰਲੇ ਮੈਂ ਜਦੋਂ ਦਾ ਐਮਪੀ ਬਣਿਆ 17 ਪ੍ਰੋਜੈਕਟ ਉਹ ਸੀਗੇ ਉਹਨਾਂ ਤੇ ਅਸੀਂ ਇਹਨਾਂ ਨੂੰ ਕਿਹਾ ਵੀ ਅਗਲੇ ਦਿਨਾਂ ਦੇ ਵਿੱਚ ਮਹੀਨੇ ਦੇ ਅੰਦਰ ਸਾਨੂੰ ਡੇਟ ਦਿਓ ਅਸੀਂ ਵਿਜ਼ਿਟ ਕਰਕੇ ਆਉਣਾ ਜਿਵੇਂ ਬੁੱਢਾ ਨਾਲੇ ਦੀ ਗੱਲ ਹੋਈ ਬੁੱਢਾ ਨਾਲਾ ਤੇ ਫੈਂਸਿੰਗ ਕੀਤੀ ਉਹ 9 ਕਰੋੜ ਦੀ ਫੈਂਸਿੰਗ ਹੈ ਸਾਨੂੰ ਤਾਂ ਅੱਲ ਵੀ ਦਿਹਾੜ ਨਹੀਂ ਰਹੀ ਉਹ ਕਿੱਥੇ ਹੈ ਬੁੱਢਾ ਨਾਲਾ ਤੇ ਹੋਰ ਇੱਕ 250 ਦਾ ਪ੍ਰੋਜੈਕਟ ਹੈ ਉਹ ਨਹੀਂ ਸਾਨੂੰ ਸਮਝ ਆ ਰਿਹਾ ਕਿ ਕਿੱਥੇ ਹੈ ਇਹਦੇ ਤੇ ਵੱਡਾ ਕਪੜਾ ਸਾਨੂੰ ਨਜ਼ਰ ਆ ਰਿਹਾ ਬੁੱਢਾ ਨਾਲਾ ਤੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਤੇ 스마트 ਸਿਟੀ ਦੇ ਜਿਹੜੇ ਇਸ ਮਹਿਕਮੇ ਨੂੰ ਅਸੀਂ ਲਿਖਤੀ ਤੌਰ ਤੇ ਮੈਂ ਤੇ ਵਾਈਸ ਚੇਅਰਮੈਨ ਅਮਰ ਸਿੰਘ ਜੀ ਦੇਾਂਗੇ ਤਾਂ ਜੋ ਇਹਦੀ ਵੱਡੇ ਲੈਵਲ ਤੇ ਇਨਕੁਆਰੀ ਹੋਣੀ ਚਾਹੀਦੀ ਹੈ ਕਿਉਂਕਿ ਇਹਦਾ ਕੋਈ ਹੱਲ ਹੀ ਨਹੀਂ ਹੋ ਰਿਹਾ ਅੱਜ ਸਰਕਾਰ ਦੇ 4 ਸਾਲ ਬੀਤ ਗਏ ਮਨਰੇਗਾ ਦਾ ਜਿਹੜਾ ਸਾਰਾ ਡਾਟਾ ਆਇਆ ਉਹ ਆਇਆ ਵੀ 4 ਸਾਲਾਂ ਚ ਕੇਵਲ ਅੱਧਾ ਪਰਸੈਂਟ ਲੋਕਾਂ ਨੂੰ 100 ਦਿਨ ਦਾ ਕੰਮ ਮਿਲਿਆ ਜਾਨੀ ਕਿ ਉਦੋਂ ਤਾਂ ਇਹ ਕਾਨੂੰਨ ਆਇਆ ਹੀ ਨਹੀਂ ਸੀ ਕਾਲਾ ਕਾਨੂੰਨ ਹੁਣ ਕਾਲਾ ਕਾਨੂੰਨ ਆ ਗਿਆ ਜੇ ਉਦੋਂ ਅੱਧਾ ਪਰਸੈਂਟ ਕੰਮ ਮਿਲਿਆ ਕੇਵਲ 11-11 ਘਰਾਂ ਨੂੰ 100 ਦਿਨ ਦਾ ਰੋਜ਼ਗਾਰ ਮਿਲਿਆ 54 ਹਜ਼ਾਰ ਘਰਾਂ ਤੋਂ ਤੇ ਹੁਣ ਤਾਂ ਇਹ ਕਾਲਾ ਕਾਨੂੰਨ ਆ ਗਿਆ ਮੈਨੂੰ ਲੱਗਦਾ ਕਿ ਕਿਸੇ ਨੂੰ ਰੋਜ਼ਗਾਰ ਮਿਲਦਾ ਹੀ ਨਹੀਂ ਜੋ ਹੁਣ ਭਾਜਪਾ ਨਹੀਂ ਲੈਂਦਾ ਪਰ ਇਹਦੇ ਵਿੱਚ ਮੌਜੂਦਾ ਸਰਕਾਰ ਦੀ ਵੀ ਨਲਾਇਕੀ ਰਹੀ ਤੀਜਾ ਅਸੀਂ ਰੈਜ਼ੋਲੂਸ਼ਨ ਪਾਸ ਕੀਤਾ ਜੇ ਦिशा ਕਮੇਟੀ ਚ ਮੰਰੇਗਾ ਦੇ ਕਿ ਇਹ ਜਿਹੜਾ ਜੀ ਰਾਮ ਜੀ ਜਿਹੜਾ ਤੁਸੀਂ ਬਿੱਲ ਲੈ ਕੇ ਆਏ ਹੋ ਇਹਨੂੰ ਵਾਪਸ ਲਿਆ ਜਾਵੇ ਉਹ ਅਸੀਂ ਅੱਜ ਮਤਾ ਲੈ ਕੇ ਰੈਜ਼ੋਲੂਸ਼ਨ ਆਏ ਹਾਂ ਕਿ ਇਹ ਵਾਪਸ ਲਿਆ ਜਾਵੇ ਜੀ ਇਸੇ ਤਰ੍ਹਾਂ ਜਿਹੜੀ ਆਵਾਸ ਯੋਜਨਾ ਜਾਂ ਫਲੱਡ ਨਾਲ ਅਫੈਕਟਡ ਲੋਕਾਂ ਦੇ ਘਰ ਟਹਿ ਗਏ ਉਹਨਾਂ ਘਰਾਂ ਦਾ ਕੀ ਹੋਇਆ ਜਿਵੇਂ ਖੰਨਾ ਦੀ ਮਿਊਨਿਸਪਲ ਕਮੇਟੀ ਦਾ ਕੰਮ ਹੈ ਟੀਕਰ ਉੱਥੇ ਪੱਟ ਕੇ ਸਿੱਟੇ ਪਏ ਆ ਲੋਕ ਕਿਰਾਏ ਤੇ ਰਹਦੇ ਆ ਲੇਕਿਨ ਪੋਲੀਟੀਕਲ ਦਖਲਅੰਦਾਜ਼ੀ ਦੇ ਕਾਰਨ ਉਹਨਾਂ ਦਾ ਕੋਈ ਉੱਤਾਂ ਨਹੀਂ ਹੋ ਰਿਹਾ ਵਿਚਾਰੇ ਕਿਰਾਏ ਦੇ ਘਰਾਂ ਚ ਬੈਠੇ ਆ ਤੇ ਕੋਈ ਜਿਓ ਟੈਗਿੰਗ ਨਹੀਂ ਹੋਈ ਤਾਂਂਦਰਾ ਕਲਸਟਰ ਜਿੱਥੇ 60 ਕਰੋੜ ਰੁਪਇਆ ਖਰਾਬ ਕੀਤਾ 30 ਕਰੋੜ ਉੱਥੇ ਇਨਫਰਾ ਲੱਗਿਆ 30-40 ਕਰੋੜ ਦੀ ਜ਼ਮੀਨ ਹੈ ਮੈਂ ਪਿਛਲੀ ਆ ਜੀ ਵੀ ਕਿਹਾ ਸੀ ਹੋਂਮੇ ਪਿਆ ਕਿਉਂਕਿ ਉੱਥੋਂ ਦਾ ਜਿਹੜਾ ਐਮ.ਐਲ.ਏ. ਹੈ ਉਹ ਕਹਿੰਦਾ ਮੈਂ ਦਗਾਟਨ ਕਰਨਾ ਮੈਂ ਇਹਨਾਂ ਨੂੰ ਕਿਹਾ ਵੀ ਦਗਾਟਨ ਜੀਰੋ ਤੋਂ ਮਰਜ਼ੀ ਕਰਾ ਦੇ ਉਹਨੇ ਕਿੰਨਾਂ ਤਾਦਰਾ ਕਲਸਟਰ ਨੂੰ ਰਨਿੰਗ ਤਾਂ ਲਿਆਉ ਕਰੋੜਾ ਰੁਪਏ ਦਾ ਘਾਟਾ ਪੈ ਗਿਆ ਕਿਉਂਕਿ ਜੇ ਉਹਨੂੰ 1 ਸਾਲ ਤਾਂ ਮੈਨੂੰ ਹੋ ਗਿਆ ਜੇ ਉਹਨੂੰ ਕਿਰਾਏ ਤੇ ਦਿੰਦੇ ਜਾਂ ਠੇਕੇ ਤੇ ਦਿੰਦੇ ਕਰੋੜਾ ਰੁਪਿਆ ਆਉਂਦਾ ਹੋਰੇ ਖਿਲਾਫ ਅਸੀਂ ਅੱਜ ਇਨਕੁਆਇਰੀ ਮਾਰ ਕੀਤੀ ਹੈ ਕਿ ਹੈ ਕਿ ਉਹਨਾਂ ਅਫਸਰ ਜਿਹੜੇ ਇਨਵੋਲਡ ਨੇ ਉਨ੍ਹਾਂ ਦੇ ਖਿਲਾਫ ਇਨਕੁਆਇਰੀ ਮਾਰ ਕਰੋ ਤੇ ਇਹ ਪਤਾ ਲੱਗੇ ਵੀ ਇਹ ਗਲਤ ਕੰਮ ਕਿਨੇ ਕੀਤਾ ਤੇ ਪੈਸਾ ਰਿਕਵਰ ਉਹਨਾਂ ਤੋਂ ਕਰੋ ਇਹ ਤਮਾਮ ਗੱਲ ਹੈ ਪਰ ਬੁੱਢੇ ਦਰਿਆ ਨੂੰ ਲੈ ਕੇ ਤੁਸੀਂ ਖੜੇ ਕਿਤਨੇ 650 ਕਰੋੜ ਰੁਪਈਆ ਪਹਿਲਾਂ ਵੀ ਜਿਹੜਾ ਕਿਹਾ ਗਿਆ ਸੀ ਕਿ ਕਾਂਗਰਸ ਸਰਕਾਰ ਬੁੱਢੇ ਦਰਿਆ ਦੇ ਰਾਜਨੀਤੀ ਲੋਕਾਂ ਨੇ ਕੀਤੀ ਤੇ ਸਰਕਾਰਾਂ ਨੇ ਜਨਤਾ ਨੂੰ ਘਬਰਾਹ ਕੀਤਾ ਇੱਕ ਚਵੰਨੀ ਕੰਮ ਨਹੀਂ ਹੋਇਆ ਕਰੋੜਾ ਰੁਪਈਆ ਕਪਲਾ ਕੀਤਾ ਗਿਆ ਜੀਰੀ ਫੌਰਨ ਇਨਕੁਆਇਰੀ ਮੰਗੀ ਹੈ ਅੱਜ ਦੀ ਇਸ ਮੀਟਿੰਗ 'ਚ ਤੇ ਉੱਥੇ ਵਿਜ਼ਿਟ ਕਰਾਂਗੇ ਜੀ ਇਹਦੇ ਤੇ ਸਰਕਾਰ ਔਨ ਤੇ ਵੱਡੀ ਲੜਾਈ ਲੜ ਕੇ ਬੁੱਢਾ ਦਰਿਆ ਮੇਰਾ ਮਿਸ਼ਨ ਹੈ ਕਿ ਬੁੱਢਾ ਦਰਿਆ ਤਾਂ ਅਸੀਂ ਸਾਫ਼ ਕਰਨਾ ਹੈ ਕਰਨਾ ਹੈ ਨਾਲ ਹੀ ਅਸੀਂ ਇਹਦੇ ਪਿੱਛੇ ਜਿਹੜਾ ਕੋਈ ਧਾਂਦਲੀ ਹੋਈ ਹੋ ਉਹਦਾ ਵੀ ਪਰਦਾ ਫਾਸਕਾ ਬਈ ਟਾਈਮ ਬੰਡ ਕੀਤਾ ਗਿਆ ਕੋਈ ਟਾਈਮ ਹਾਂ ਜੀ ਮਹੀਨੇ ਦਾ ਹਾਂ ਜੀ बघेल ਸਾਹਿਬ ਨੇ ਕਹਾਤਾ ਕਿ ਕਾਂਗਰਸ ਸੇ 2022 ਮੈਂ ਗਲਤੀ ਹੋਈ ਹੈ ਸੀਐਮ ਚੇਰੇ ਕੋਈ ਹੋਰ ਸਵਾਲ ਮੈਂ ਇਸਕੇ ਰਿਗਾਰਡਿੰਗ ਕੋਈ ਕਾਨੂੰਨ ਅਵਸਥਾ ਕੋਈ ਹੈਗੀ ਹੈ ਤਾਂ ਦੱਸਿਓ ਹਜੇ ਤੱਕ ਲੁਧਿਆਣਾ ਚ ਜਿਹੜਾ ਕਤਲ ਹੋਏ ਸਨ ਗੈਂਗਸਟਰ ਵਾਰ ਹੋਈ ਸੀ ਪੈਲੇਸ ਦੇ ਵਿੱਚ ਉਹਰੇ ਦੋਸ਼ੀ ਫੜੇ ਨਹੀਂ ਗਏ। ਉਹ ਇਹਨਾਂ ਦਾ ਪੁਲਿਸ ਦਾ ਇੱਕ ਹੀ ਕੰਮ ਹੈ ਕਿ ਪੋਸਟਮਾਰਟਮ ਕਰਾ ਦੇਓ ਤੇ ਸੰਸਕਾਰ ਹੋ ਜੇ ਉਸ ਤੋਂ ਬਾਅਦ ਪੁਲਿਸ ਕੋਈ ਉੱਤਾ ਨਹੀਂ ਕਰਦੀ। ਪੂਰੇ ਪੰਜਾਬ ਦੀ ਪੁਲਿਸ ਅੱਜ ਲਾਅ ਐਂਡ ਆਰਡਰ ਦੇ ਨਾਮ ਤੇ ਔਰ ਪੰਜਾਬ ਦੀ ਸਰਕਾਰ ਔਰ ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਮਕਮਲ ਤੌਰ ਤੇ ਫੇਲ ਹੋ ਚੁੱਕੇ ਮਾਗੀ ਮੇਲੇ ਦੇ ਕਾਨਫਰੰਸ ਨੂੰ ਲੈ ਕੇ ਤੁਸੀਂ ਸਵਾਲ ਖੜੇ ਕੀਤੇ ਸੀ ਪਰ ਮਾਗੀ ਮੇਲੇ ਦੇ ਕਾਨਫਰੰਸ ਬਾਰੇ ਅੱਜ ਵੀ ਸਰ ਮੈਂ 12 ਰਿਪੋਰਟ ਲੈ ਕੇ ਅਪਡੇਟ ਕਰ ਦਿੱਤਾ ਜੀ ਕਿਹੜੀ ਕਾਰਵਾਈ ਸਰੀਕ ਦੂਈ ਮਾਗੀ ਮੇਲੇ ਨੂੰ ਅੱਛਾ ਸਹਾਦਤਾਂ ਦੇ ਜਿਹੜੇ ਬਰੂਗ ਹੈਗੇ ਨੇ ਦੇਖੋ ਧਾਰਮਿਕ ਅਸੀਂ ਤਾਂ ਕਹਿੰਦੇ ਅਸੀਂ ਤਾਂ ਅਕਾਲ ਤਖਤ ਤੋਂ ਜੋ ਫਰਮਾਨ ਆਉਂਦਾ ਉਹਨੂੰ ਮੰਨਦੇ ਹਾਂ ਪਰ ਕੁਝ ਲੋਕ ਨਹੀਂ ਮੰਨਦੇ ਅਸੀਂ ਕਿਹਾਲ ਸੀ ਵੀ ਅਕਾਲ ਤਖਤ ਸਭ ਇਹ ਦੱਸਣ ਜਥੇਦਾਰ ਸਾਹਿਬ ਵੀ ਹੋਣੇ ਰ ਸਟੈਂਡ ਕੀ ਹੈ ਤੁਹਾਡਾ ਇਸ ਮਤਲਬ ਅਕਿਨ ਨੂੰ ਨੋਟਿਸ ਹੋਣੇ ਚਾਹੀਦੇ ਠੀਕ ਹੈ ਜਾਨੇ ਸਾਥੀ ਜੇ ਮੰਨਦੇ ਹਾਂ ਕੱਲੋ ਅੱਜ ਕੱਲ੍ਹ ਸੈਂ ਤੁਹਾਡੇ ਕਹਿੰਦੇ 18 4 75000 ਰੁਪਏ ਕਹਿੰਦੇ ਮੈਂ ਰਾਜਾ ਬ੍ਰਿੰਗਲੀ ਮੇਰਾ ਕਹਿੰਦੇ ਜੋਰ ਤੋਂ ਦੋ ਸਹੀ ਹੈ 13 ਰੋੜ ਤੋੜ ਸਹੀ ਸਹੀ ਮਨਪ੍ਰੀਤ ਬਾਦਲ ਦਾ ਇਸ ਕਰਕੇ ਤਾਂ ਮਨਪ੍ਰੀਤ ਸਿੰਘ ਬਾਦਲ ਨੂੰ ਪੀਪਾ ਮੰਤਰੀ ਦਾ ਖਿਤਾਬ ਦਿੱਤਾ ਔਰ 64000 ਵੋਟਾਂ ਨਾਲ ਇਹ ਪੀਪਾ ਮੰਤਰੀ ਜਿਹਨੂੰ ਕਿਹਾ ਜਾਂਦਾ ਹੈ ਨਾਮ ਤਖੱਲਸ ਦਿੱਤਾ ਹੈ ਮਗਰੋਂ ਮਨਪ੍ਰੀਤ ਦੇ ਨਾਮ ਬਾਦਲ ਕੱਟ ਕੇ ਤਾਂ ਬਠਿੰਡੇ ਦੇ ਲੋਕਾਂ ਨੇ ਹਰਾਇਆ ਕਿਉਂ ਉਸ ਬੰਦੇ ਨੇ ਇਸ 14 ਸਾਲ 14 ਸਾਲ ਉਹ ਬੰਦਾ ਹਾਂ 14 ਸਾਲਾਂ ਚ 8 ਸਾਲ ਉਹ ਬੰਦਾ ਫਾਈਨਾਂਸ ਮੰਤਰੀ ਰਿਹਾ ਤੇ 8 ਸਾਲਾਂ ਚ ਜੋ ਪੰਜਾਬ ਦਾ ਬੇੜਾ ਗਰ ਕਰ ਕਰਕੇ ਗਿਆ ਉਹ ਕਿਸੇ ਨੇ ਨਹੀਂ ਕੀਤਾ ਮੇਰਾ ਜੋੜ 12 ਪੰਜਾ ਕੀ ਹੈ ਤੇ 13 ਕੀ ਹੈ ਮੈਂ ਟੱਟ ਪੜਿਆ ਹੋ ਸਕਦਾ ਪਰ ਮੈਂ ਕਿਸੇ ਵਿਅਕਤੀ ਨੂੰ ਫਾਈਨਾਂਸ ਮੰਤਰੀ ਹੁੰਦਿਆਂ ਮੈਂ ਸਰਕਾਰੀ ਕੋਠੀ ਦਾ ਡਾਈਨਿੰਗ ਟੇਬਲ ਚੱਕ ਕੇ ਨਹੀਂ ਲੈ ਕੇ ਗਿਆ ਜਿਹੜਾ ਤੂੰ ਕਹਿੰਦਾ ਮੈਂ ਭਲੇਖੇ ਚ ਲੈ ਕੇ ਗਿਆ ਇਹ ਰਾਜੇ ਬਣੇ ਕਿਤੇ ਮਨਪਰੀ ਚ ਫਰਕ ਹੈਗਾ